ਬੜਾ ਸੁਹਾਵਣਾ ਸਾਉਣ ਦਾ ਇਹ ਦਿਨ, ਤਰੀਕ ਅਠਾਈ ਜੁਲਾਈ ਦੋ ਹਜ਼ਾਰ ਪੱਚੀ। ਤੇ ਅੱਜ ਦਾ ਸਫ਼ਰ ਵੀ ਅਸੀਂ ਬਰਸਾਤ ਬਰਿਆਰ ਤੋਂ ਬੱਸੀ, ਭਾਵ ਤਿੰਨ ਬੱਬਿਆਂ ਨਾਲ ਲਬਰੇਜ਼ ਇਹ ਸਫ਼ਰ ਜੋ ਅਸੀਂ ਪਿੰਡ ਬਰਿਆਰ ਤੋਂ ਬੱਸੀ ਤੱਕ ਕਰਾਂਗੇ, ਤੇ ਦਿਨ ਵੀ ਬਰਸਾਤ ਦਾ ਤੇ ਬਹੁਤ ਸੋਹਣਾ ਦ੍ਰਿਸ਼। ਪਿੰਡ ਰੰਗਪੁਰ ਤੋਂ ਬਰਿਆਰ ਜਾਣ ਵਾਲੇ ਰਸਤੇ ਤੇ ਸਵੇਰ ਦੀ ਸੂਹੀ ਲਾਲੀ ਨਾਲ ਚਮਕ ਰਿਹਾ ਸੂਰਜ ਤੇ ਹਰੇ ਭਰੇ ਖੇਤ ਖਲਿਆਣ, ਤੇ ਬਰਸਾਤ ਸ਼ੁਰੂ ਹੋ ਚੁੱਕੀ ਹੈ ਜੀ। ਤੇ ਇਹ ਪਿੰਡ ਬਰਿਆਰ ਦੀ ਫਿਰਨੀ, ਜਿੱਥੇ ਪਾਣੀ ਦਾ ਹੜ੍ਹ ਪਿੰਡ ਦੀ ਫਿਰਨੀ ਤੇ ਆਪਣਾ ਕਬਜ਼ਾ ਕਰੀ ਬੈਠਾ ਹੈ। ਬਹੁਤ ਹੀ ਸੁੰਦਰ ਬਰਿਆਰ ਮੁਸਲਮਾਨਾਂ ਦਾ ਇਹ ਪਿੰਡ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੇ ਹੁਣ ਇਸ ਪਿੰਡ ਵਿੱਚ ਲਹਿੰ ਲਹਿੰਦੇ ਪੰਜਾਬ ਤੋਂ ਹਿਜਰਤ ਕਰਕੇ ਆਏ ਬਹੁ ਗਿਣਤੀ ਲੁਬਾਣਿਆਂ ਦਾ ਪਿੰਡ। ਇਸ ਪਿੰਡ ਦੀ ਇੱਕ ਗੱਲ ਬਹੁਤ ਮਸ਼ਹੂਰ ਹੈ ਕਿ ਇੱਥੇ ਦੀ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਵੱਲੋਂ ਬਣਾਈ ਗਈ ਨੌਜਵਾਨ ਸੁਸਾਇਟੀ ਪਿੰਡ ਨੂੰ ਖੂਬਸੂਰਤ ਬਣਾਉਣ ਵਿੱਚ ਹਰ ਹੀਲਾ ਅਪਣਾਉਂਦੀ ਹੈ। ਪਿੰਡ ਦੇ ਆਲੇ ਦੁਆਲੇ ਜਿੱਥੇ ਉਹਨਾਂ ਨੇ ਬਹੁਤ ਸਾਰੇ ਰੁੱਖ ਬੂਟੇ ਅਤੇ ਫੁੱਲਦਾਰ ਬੂਟੇ ਲਗਾਏ, ਉੱਥੇ ਹੀ ਪਿੰਡ ਦੀ ਸਾਫ਼ ਸਫਾਈ ਬਾਰੇ ਵੀ ਬਹੁਤ ਜਾਗਰੂਕ ਹੈ ਇਸ ਪਿੰਡ ਦੀ ਨੌਜਵਾਨ ਪੀੜ੍ਹੀ।
ਇਹ ਰਸਤਾ ਪਿੰਡ ਬਰਿਆਰ ਤੋਂ ਬਰਿਆਰ ਅੱਡੇ ਵੱਲ, ਜਿਹਦੀ ਇੱਕ ਸਾਈਡ 'ਤੇ ਤਲਵੰਡੀ, ਡੱਡੀਆਂ, ਮੀਰਾਪੁਰ, ਸੱਲਾਂ, ਜੂਰਾ ਪਿੰਡ ਆਉਂਦੇ ਹਨ ਅਤੇ ਦੂਜੇ ਪਾਸੇ ਈਸਰ ਬੁੱਚਾ, ਜੱਬੋਵਾਲ, ਬੇਗੋਵਾਲ ਆਦਿ ਨੂੰ ਜਾਣ ਵਾਲਾ ਰਸਤਾ ਬਣਿਆ ਹੋਇਆ ਹੈ।
ਦੁਬਾਰਾ ਮੈਂ ਦੰਦ
ਸਾਹਮਣੇ ਦ੍ਰਿਸ਼ ਬਰਿਆਰ ਅੱਡਾ ਚੌਂਕ 'ਤੇ।
ਲਾਟ ਤੇ ਥੋੜਾ ਗਲਤ ਘੁੰਮ ਜਾਂਦਾ।
ਅਸੀਂ ਸਿੱਧੇ ਹੀ ਚੱਲਾਂਗੇ ਜੋ ਰਸਤਾ ਅਵਾਨ ਭੀਖੇ ਸ਼ਾਹ, ਬੱਸੀ, ਜੈਦ ਲੰਮੇ, ਪਟਨੂਰਾ, ਭੋਗਪੁਰ ਨੂੰ ਜਾਣ ਵਾਲਾ ਰਸਤਾ ਹੈ ਅਤੇ ਇਸ ਦੇ ਸੱਜੇ ਪਾਸੇ ਸਥਿਤ ਹੈ ਪਿੰਡ ਈਸਤ ਬੁੱਚਾ, ਜੋ ਕਿ ਕਪੂਰਥਲਾ ਜ਼ਿਲ੍ਹੇ ਦੀ ਹਦੂਦ ਅੰਦਰ ਪੈਂਦਾ ਹੈ ਅਤੇ ਖੱਬੇ ਹੱਥ ਪਿੰਡ ਤਲਵੰਡੀ ਡੱਡੀਆਂ ਜਹੂਰਾ, ਜੋ ਹੁਸ਼ਿਆਰਪੁਰ ਜ਼ਿਲ੍ਹੇ ਦੀ ਹਦੂਦ ਅੰਦਰ ਆਉਂਦੇ ਹਨ।
ਬੰਦਾ ਹੋ ਜਾਂਦਾ।
ਬੜਾ ਸੁਹਾਵਣਾ ਮੌਸਮ, ਸਾਵਣ ਦੀ ਇਹ ਬਰਸਾਤ ਅਤੇ ਇਹ ਨਜ਼ਰ ਆ ਰਿਹਾ ਜੀ ਪਿੰਡ ਈਸਤ ਬੁੱਚਾ। ਇਹ ਸੀਜ਼ਨ ਹੈ ਜੀਰੀ ਦਾ ਅਤੇ ਕਿਸਾਨਾਂ ਦੇ ਚਿਹਰੇ ਵੀ ਖਿਲ ਉੱਠੇ ਨੇ ਇਸ ਬਰਸਾਤ ਦੇ ਮੌਸਮ ਕਰਕੇ।
ਪੁਰਾਣਾ ਪਿੰਡ ਸਾਹਮਣੇ।
ਅਤੇ ਅੱਗੇ ਚੱਲ ਕੇ ਜੋ ਪਿੰਡ ਨਜ਼ਰ ਆ ਰਿਹਾ ਹੈ, ਉਹ ਪਿੰਡ ਹੈ ਅਵਾਨ ਭੀਖੇ ਸ਼ਾਹ, ਮਤਲਬ ਮੁਸਲਮਾਨ ਦੀ ਇੱਕ ਜਾਤ, ਕਿਉਂਕਿ ਇਹ ਪਿੰਡ ਬਹੁਤ ਸਾਰੇ ਮੁਸਲਮਾਨ ਵੀਰਾਂ ਵੱਲੋਂ ਵਸਾਏ ਗਏ ਹਨ ਅਤੇ ਉਹਨਾਂ ਦੇ ਨਾਵਾਂ 'ਤੇ ਹੀ ਇਹ ਪਿੰਡ ਹਨ।
ਗਾੜੀ ਬੜੀ ਪੈਂਦੀ।
ਇਹ ਵਾਣ ਮੁਸਲਮਾਨਾਂ ਦਾ ਪਿੰਡ ਹੈ ਵਾਣ ਭੀਖੇ ਸ਼ਾਹ ਅਤੇ ਇਹਦੇ ਕੋਲ ਹੀ ਪਿੰਡ ਸਥਿਤ ਹੈ ਕਾਲੂਵਾਲ, ਜਿੱਥੇ ਦੋ ਦਰਬਾਰ ਹਨ ਪੀਰਾਂ ਦੇ।
ਟੌਸ ਕਰਕੇ ਫਿਰ ਤੋਂ।
ਸੱਜੇ ਹੱਥ ਪਿੰਡ ਅਵਾਨ ਭੀਖੇ ਸ਼ਾਹ ਅਤੇ ਖੱਬੇ ਨੂੰ ਰਸਤਾ ਚੱਲਦਾ ਹੈ ਉਹ ਪਿੰਡ ਬੱਸੀ, ਜੈਦ ਲੰਮੇ ਅਤੇ ਉਸ ਤੋਂ ਅਗਾਂਹ ਪਟਨੂਰਾ, ਸੱਗਰਾਂ ਵਾਲੀ, ਭੋਗਪੁਰਾ ਨੂੰ ਚਲਾ ਜਾਂਦਾ ਹੈ। ਅਤੇ ਇਹ ਪੁਲ ਜੋ ਕਿ ਕਾਲੀ ਵੇਈਂ ਦੇ ਉੱਪਰ ਦੀ ਗੁਜ਼ਰਦਾ ਹੈ। ਆਓ ਦ੍ਰਿਸ਼ ਦੇਖਦੇ ਹਾਂ ਕਾਲੀ ਵੇਈਂ ਦੇ ਇਸ ਪੁਲ ਤੋਂ।
ਖੜਾ ਹੀ।
ਇੱਥੇ ਖੜ੍ਹ ਕੇ ਹੀ ਦ੍ਰਿਸ਼ ਜਿੱਥੇ ਇਸ ਕਾਲੀ ਵੇਈਂ ਦਾ ਤੁਸੀਂ ਦੇਖ ਰਹੇ ਹੋ ਤੇ ਸਾਹਮਣੇ ਨਜ਼ਰ ਆ ਰਿਹਾ ਹੈ ਕਾਲੂਵਾਲ ਪਿੰਡ ਦੇ ਪੀਰ ਚਿਲਚਲੀ ਦਾ ਦਰਬਾਰ। ਇੱਥੋਂ ਅਸੀਂ ਆਪਣਾ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ ਪਿੰਡ ਬੱਸੀ ਵੱਲ। ਬਿਲਕੁਲ ਇਸ ਪੁਲ ਤੋਂ ਦੇ ਖੱਬੇ ਹੱਥ ਕਾਲੀ ਵੇਈਂ ਦੇ ਨਾਲ ਨਾਲ ਪਿੰਡ ਜੈਤ ਦੀ
ਹੁੰਦਾ ਹੀ ਯਾਰ। ਚੱਲ ਕੰਮ
ਜ਼ਮੀਨ ਦਾ ਜੋ ਰਕਬਾ ਸ਼ੁਰੂ ਹੋ ਜਾਂਦਾ ਤੇ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਬੱਸੀ ਦੇ ਉਸ ਮੁਕਾਮ 'ਤੇ, ਜਿੱਥੇ ਜਾ ਕੇ ਅਸੀਂ ਤੁਹਾਡੇ ਨਾਲ ਇਸ ਵਲੌਗ ਦਾ ਅੰਤ ਕਰਾਂਗੇ।
ਬੜਾ ਤੱਕ ਬਣਾਉਣੀ।
ਸਾਹਮਣੇ ਨਜ਼ਰ ਆ ਰਿਹਾ ਹੈ ਪਿੰਡ ਬੱਸੀ। ਬਰਸਾਤ ਦੇ ਮੌਸਮ ਕਰਕੇ ਜਿੱਥੇ ਸਵੇਰ ਦਾ ਮੌਸਮ ਬਹੁਤ ਸੁਹਾਵਣਾ ਹੈ, ਉੱਥੇ ਹੀ ਹਾੜ ਸਾਉਣ ਦੀ ਗਰਮੀ ਤੋਂ ਥੋੜ੍ਹੀ ਰਾਹਤ ਵੀ ਮਹਿਸੂਸ ਕੀਤੀ ਜਾ ਰਹੀ ਹੈ। ਮਿਲਦੇ ਹਾਂ ਅਸੀਂ ਤੁਹਾਨੂੰ ਆਪਣੇ ਅਗਲੇ ਵਲੌਗ ਵਿੱਚ।
ਇਹ ਪੀਰ ਦੇ ਪਾਸੇ ਘੁਮਾਈ ਨਾ, ਬਾਹਰ ਕੱਢ ਕੇ ਭਾਵੇਂ ਲੈ ਜਾ ਬਾਹਰ।
ਤੇ ਤਦ ਤੱਕ ਤੁਸੀਂ ਦੇਖੋ ਖੱਬੇ ਹੱਥ ਸਥਿਤ ਦਰਬਾਰ ਪੀਰ ਬੁੱਲੇ ਸ਼ਾਹ ਜੀ, ਪਿੰਡ ਬੱਸੀ।
ਸਾਹਮਣੇ ਪੀਰ ਦੇ ਬਾਹਰ ਕੀ ਉਹ ਆ ਨਹੀਂ ਅਗਲਾ।